Hello, good afternoon. Time ਹੋ ਗਿਆ 3 ਵੱਜ ਗਏ ਤੇ ਮੈਂ ਜਿਹੜਾ ਮਾਰਨਿੰਗ ਦਾ ਰੂਟੀਨ ਸੀਗਾ, ਉਹ ਤੁਹਾਡੇ ਨਾਲ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਸ਼ੇਅਰ ਕੀਤਾ ਸੀ। ਹੁਣ ਉਸ ਤੋਂ ਬਾਅਦ ਦੁਪਹਿਰ 'ਚ ਅਸੀਂ ਕੀ ਕਰਦੇ ਹਾਂ ਤੇ ਮੈਂ ਕੀ ਕਰਦੀ ਹਾਂ, ਉਹ ਤੁਹਾਡੇ ਨਾਲ ਕਰਦੀ ਹਾਂ ਸ਼ੇਅਰ, ਤੇ ਮੇਰੇ ਵੀਡੀਓ ਦੇ ਵਿੱਚ ਬਣੇ ਰਹੋ। ਓਕੇ।
ਸੋ ਹਾਂਜੀ friends, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਟਾਈਮਿੰਗ ਹੋ ਗਈ ਸੀ ਕਰੀਬ 3 ਕੁ ਵਜੇ ਹੋਏ ਸੀ ਤੇ ਮੋਕਸ਼ੀ ਸੋ ਨਹੀਂ ਰਹੀ ਸੀਗੀ। ਮੈਂ ਇਹਨੂੰ ਬਹੁਤ ਕੋਸ਼ਿਸ਼ ਕੀਤੀ ਕਿ ਤੂੰ ਸੋ ਜਾ, ਪਰ ਇਹ ਨਹੀਂ ਸੋ ਰਹੀ ਸੀ। ਫਿਰ ਮੈਨੇ ਰਾਤ ਵਾਲੀ ਸਬਜ਼ੀ ਵੀ ਬਣਾਉਣੀ ਸੀ ਰਾਤ ਨੂੰ ਮੈਂ, ਕਿਉਂਕਿ ਦੁਪਹਿਰੇ ਮੈਂ ਕੁਛ ਨਹੀਂ ਬਣਾਇਆ ਸੀ, ਕਿਉਂਕਿ ਮੰਨੂ ਦੀ ਰੋਟੀ ਸੰਡੇ ਨੂੰ ਜਾਂਦੀ ਨਹੀਂ ਹੈਗੀ। ਇਹ ਸੰਡੇ ਦੀ ਵੀਡੀਓ ਆ, ਸੰਡੇ ਤੋਂ ਬਾਅਦ ਨੈਕਸਟ ਮਾਰਨਿੰਗ ਦੇ ਵਿੱਚ ਇਕੱਠੀ ਵੀਡੀਓ ਬਣਾਈ ਸੀ ਮੈਂ। ਤੇ ਫਿਰ ਮੈਂ ਸੋਚਿਆ ਹੁਣ ਰਾਤ ਨੂੰ ਕੁਛ ਬਣਾਉਣਾ ਹੈ, ਤੇ ਫਿਰ ਇਹ ਸੋ ਨਹੀਂ ਰਹੀ ਸੀ। ਫਿਰ ਮੈਂ ਵੀ ਉੱਠ ਗਈ, ਮੈਂ ਕਿਹਾ ਚਲੋ ਮੈਂ ਨਹੀਂ ਰੈਸਟ ਕਰਦੀ। ਫਿਰ ਮੈਂ ਆਪਣਾ ਸਬਜ਼ੀ ਸੁਬਜ਼ੀ ਨੂੰ ਤਿਆਰੀ ਕਰਨ ਲੱਗ ਗਈ ਸੀਗੀ ਤੇ ਮੈਂ ਵਿੱਚ ਪਾਪਾ ਨੇ ਚਾਹ ਮੰਗ ਲਈ, ਮੈਨੂੰ ਚਾਹ ਬਣਾ ਦੇ, ਤੇ ਫਿਰ ਮੈਂ ਪਾਪਾ ਨੂੰ ਚਾਹ ਦਿੱਤੀ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਬਜ਼ੀ ਤਿਆਰੀ ਕਰਨ ਲੱਗ ਗਈ ਤੇ ਵਿੱਚ ਮੋਕਸ਼ੀ ਦੀ ਬੂਆ ਆ ਗਈ ਸੀਗੀ, ਉਹਨੂੰ ਲੈ ਗਈ ਸੀ, ਉਹ ਖੇਲਣ ਚਲੀ ਗਈ ਸੀ। ਤੇ ਫਿਰ ਮੈਂ ਆਰਾਮ ਨਾਲ ਆਪਣਾ ਕੰਮ ਕਰ ਲਿਆ ਤੇ ਮੈਂ ਬਸ ਹੁਣ ਸਬਜ਼ੀ ਦੀ ਕਟਿੰਗ ਕਰ ਰਹੀ ਸੀ। ਪਹਿਲਾਂ ਮੈਂ ਪਿਆਜ਼ ਕੱਟ ਕੀਤੇ ਲੰਬੇ ਲੰਬੇ ਸ਼ੇਪ ਦੇ ਵਿੱਚ, ਉਸ ਤੋਂ ਬਾਅਦ ਫਿਰ ਟਮਾਟਰ ਦੇ ਨਾਲ ਸਬਜ਼ੀ ਪਾਪਾ ਨੇ ਕੱਟ ਕਰਕੇ ਦਿੱਤੀ ਸੀ ਮੈਨੂੰ, ਮੈਂ ਚੱਪਣ ਕੱਦੂ ਬਣਾ ਰਹੀ ਸੀਗੀ। ਤੇ ਬਸ ਫਿਰ ਉਸ ਤੋਂ ਬਾਅਦ ਨਾਲ ਮੈਂ ਤੜਕਾ ਲਗਾ ਲੂੰਗੀ। ਤੇ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਮੇਰੀ ਵੀਡੀਓ 'ਚ ਪਹਿਲੀ ਵਾਰ ਆਏ ਨੇ। ਤੇ ਮੈਂ ਇਸੇ ਤਰ੍ਹਾਂ ਤੁਹਾਡੇ ਲਈ ਨਵੇਂ ਨਵੇਂ ਵਲੌਗਸ ਲਿਆਂਦੀ ਰਹੂੰਗੀ ਇੰਟਰਸਟਿੰਗ, ਤੇ ਮੇਰੀ ਡੇਲੀ ਲਾਈਫ ਰੂਟੀਨਸ ਜਾਂ ਕੁਛ ਹੋਰ ਐਕਸਟਰਾ ਜੋ ਮੈਂ ਕਰਦੀ ਹਾਂ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੂੰਗੀ। ਜਿੱਥੇ ਵੀ ਮੈਂ ਜਾਵਾਂਗੀ ਜਾਵਾਂਗੀ, ਸਾਰੇ ਵਲੌਗਸ ਤੁਹਾਨੂੰ ਡੇਲੀ ਮਿਲਣਗੇ, ਇੱਕ ਦਿਨ ਦਾ ਵੀ ਕੋਈ ਸਕਿੱਪ ਨਹੀਂ ਹੋਵੇਗਾ। ਮੈਂ ਹਮੇਸ਼ਾ ਹਰ ਰੋਜ਼ ਐਕਟਿਵ ਰਹੂੰਗੀ ਆਪਣੇ ਵਲੌਗਸ ਦੇ ਵਿੱਚ। ਤੇ ਬਸ ਹੁਣ ਮੈਂ ਆਪਣਾ ਲਗਾ ਰਹੀ ਹਾਂ ਤੜਕਾ ਸਬਜ਼ੀ ਨੂੰ। ਦੇਖ ਲਓ, ਮੈਂ ਇਸ ਤਰ੍ਹਾਂ ਤੜਕਾ ਲਗਾਉਂਦੀ ਹਾਂ। ਪਹਿਲਾਂ ਆਇਲ ਪਾਉਂਗੀ, ਆਇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਜੀਰਾ ਭੁੰਨੂੰਗੀ ਤੇ ਨਾਲ ਫਿਰ ਪਿਆਜ਼ਾਂ ਨੂੰ ਪਾ ਕੇ ਇਹਨੂੰ ਥੋੜ੍ਹਾ ਹਲਕਾ ਬਰਾਊਨ ਕਰ ਲੂੰਗੀ। ਜਦੋਂ ਇਹ ਥੋੜ੍ਹਾ ਹਲਕੇ ਬਰਾਊਨ ਹੋ ਜਾਣਗੇ, ਉਸ ਤੋਂ ਬਾਅਦ ਫਿਰ ਮੈਂ ਟਮਾਟਰ ਤੇ ਹਰੀ ਮਿਰਚ ਕੱਟੀ ਹੋਊਗੀ, ਉਹ ਪਾ ਦਾਂਗੀ। ਕਈ ਵਾਰ ਮੈਂ ਅਦਰਕ ਪਾ ਵੀ ਦਿੰਦੀ ਹਾਂ ਵਿੱਚ, ਕਈ ਵਾਰ ਨਹੀਂ ਯੂਜ਼ ਕਰਦੀ। ਲਸਣ ਮੈਂ ਹਮੇਸ਼ਾ ਜੋ ਆਪਾਂ ਤਰੀ ਵਾਲੀ ਸਬਜ਼ੀ ਬਣਾਉਂਦੇ ਹਾਂ, ਉਹਦੇ ਵਿੱਚ ਯੂਜ਼ ਕਰਦੀ ਹਾਂ। ਸੁੱਕੀ ਸਬਜ਼ੀ ਦੇ ਵਿੱਚ ਮੈਂ ਕਦੇ ਲਸਣ ਨਹੀਂ ਪਾਇਆ, ਮੈਨੂੰ ਔਡ ਜਿਹਾ ਲੱਗਦਾ, ਮੈਨੂੰ ਅੱਛਾ ਨਹੀਂ ਲੱਗਦਾ। ਇਸ ਲਈ ਮੈਂ ਹਮੇਸ਼ਾ ਸੁੱਕੀ ਸਬਜ਼ੀਆਂ ਐਵੇਂ ਬਣਾਉਂਦੀ ਹਾਂ ਅਤੇ ਤਰੀ ਵਾਲੀ ਸਬਜ਼ੀ ਦੇ ਵਿੱਚ ਮੈਂ ਲਸਣ ਪਾਉਂਦੀ ਹਾਂ। ਅਤੇ ਬਸ ਹੁਣ ਇਸ ਤਰ੍ਹਾਂ ਮੈਂ ਆਪਣੇ ਤੜਕਾ ਲਗਾ ਲੂੰਗੀ ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਚੱਪਣ ਕੱਦੂ ਪਾ ਕੇ ਇਹਨੂੰ ਬਣਨੇ ਰੱਖ ਦੂੰਗੀ। ਅਤੇ ਫਿਰ ਆ ਜਾਂਦੇ ਸ਼ਾਮ ਨੂੰ, ਹੋਰ ਕਈ ਮੇਰੇ ਕੰਮ ਹੋ ਜਾਂਦੇ ਆ। ਇਹ ਵੱਜੇ ਹੋਏ ਸੀ 3, 3:30 ਵੱਜੇ ਹੋਏ ਸੀ, ਉਹਦਾ ਟਾਈਮ ਹੈ ਅਤੇ ਮੈਨੂੰ ਬਹੁਤ ਸਾਰੇ ਕੰਮ ਨਜ਼ਰ ਆ ਰਹੇ ਸੀ, ਕਿਉਂਕਿ ਮੋਕਸ਼ੀ ਘਰ ਸੀ, ਇਹਨੇ ਬਹੁਤ ਸਾਰਾ ਕੰਮ ਖਿਲਾਰਿਆ ਹੋਇਆ ਸੀ ਮੇਰੇ ਲਈ। ਅਤੇ ਫਿਰ ਮੈਂ ਥੋੜ੍ਹਾ ਬਹੁਤ ਉਹ ਸੈਟਿੰਗ ਕਰੀ ਅਤੇ ਮੈਂ ਬਸ 5 ਜਾਂ 6 ਵਜੇ ਤੱਕ ਹੀ ਆਪਣੀ ਸ਼ੂਟਿੰਗ ਕਰੀ ਸੀਗੀ। ਤੇ ਤੁਸੀਂ ਪਹਿਲਾਂ ਦੇਖਿਆ ਹੀ ਹੋਣਾ, ਇੰਨੇ ਜੁੱਤੇ ਖਿਲਾਰੇ ਪਏ ਸੀ। ਇਹ ਮੋਕਸ਼ੀ ਨੇ ਖਿਲਾਰੇ ਸੀ ਆਪਣੇ ਪਾਪਾ ਦੇ, ਸਾਰੇ ਰੈਕ ਦੇ ਵਿੱਚੋਂ ਕੱਢ ਦਿੱਤੇ ਸੀਗੇ ਅਤੇ ਮੈਂ ਫਿਰ ਰੈਕ ਦੇ ਵਿੱਚ ਚੰਗੀ ਤਰ੍ਹਾਂ ਜੋੜੇ। ਅਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸ਼ਾਮ ਦੀ ਚਾਹ ਬਣਾਉਣ। ਮੈਂ ਚਾਹ ਪੀਣੀ ਸੀ, ਮੰਮੀ ਨੇ ਪੀਣੀ ਸੀ, ਪਾਪਾ ਨੇ ਪੀ ਲਈ ਸੀਗੀ। ਅਤੇ ਫਿਰ ਮੈਂ ਆਪਣੀ ਚਾਹ ਬਣਾ ਕੇ ਪੀਤੀ। ਪੀਣ ਤੋਂ ਬਾਅਦ ਫਿਰ ਮੈਂ ਆਪਣੇ ਬਾਕੀ ਕੰਮ ਸਟਾਰਟ ਕਰੇ। ਅਤੇ
ਸੋ ਹਾਂਜੀ ਫਰੈਂਡਸ, ਮੈਂ ਹੁਣੇ ਚਾਹ ਪੀਤੀ ਹੈ ਤੇ ਮੋਕਸ਼ ਆਪਣੀ ਬੂਆ ਘਰ ਗਈ ਸੀ ਖੇਲਣ ਤੇ ਆ ਗਈ ਹੈ। ਤੇ ਬਸ ਹੁਣ ਉਹ ਕਹਿੰਦੀ ਮੈਨੂੰ ਡੈਰੀ ਮਿਲਕ ਚਾਕਲੇਟ ਖਾਣੀ ਹੈ, ਤਾਂ ਉਹਨੂੰ ਚਾਕਲੇਟ ਦਿੱਤੀ ਆ। ਤੇ ਮੋਕਸ਼ੀ, ਹੈਲੋ ਕਰੋ ਬੇਟਾ।
हेलो।
ਕਿ ਗਾਇਸ, ਲਾਈਕ, ਸ਼ੇਅਰ, ਚੈਨਲ को सब्सक्राइब।
गाइस, चैनल खाए और बटन को साथ।
हाँ जी, और बातें कर लो गाइस से। कितने साल के हो, बता दो।
अब कितने साल के हो?
नहीं, तुम, आप।
आप।
आप कितनी साल की हो?
मैं?
आप पूछ रहे हैं आप।
मैं?
हाँ जी।
मैं 3 साल की।
हाँ, वेरी गुड।
ਇਹਨੂੰ ਪਤਾ ਨਹੀਂ ਲੱਗਦਾ ਕਿਵੇਂ ਬੋਲਣਾ ਜਾਂ ਕਿਵੇਂ ਗੱਲ ਕਰਨੀ, ਪਰ ਫਿਰ ਵੀ ਬੋਲਦੀ ਹੈ ਥੋੜ੍ਹਾ ਬਹੁਤ, ਹਨਾ ਬਈ?
Mama point.
Poem ਚਲੋ।
ਸੋ ਹਾਂਜੀ ਗਾਈਜ਼, ਇੱਥੇ ਹੋ ਜਾਂਦੀ ਹੈ ਸੁਬਾਹ। ਸੁਬਾਹ ਦੇ ਕਰੀਬ 6 ਵਜੇ ਹੋਏ ਸੀਗੇ ਤੇ ਸਭ ਤੋਂ ਪਹਿਲਾਂ ਮੈਂ ਆਪਣੀ ਚਾਹ ਪੀਤੀ ਤੇ ਥੋੜ੍ਹੀ ਦੇਰ ਬਾਅਦ ਬਾਹਰ ਆਈ, ਬਾਹਰ ਸਾਰਾ ਦੇਖਿਆ। ਸਵੇਰੇ ਸਵੇਰੇ ਨਾ ਬਹੁਤ ਵਧੀਆ ਮੌਸਮ ਹੁੰਦਾ ਹੈ। ਸਵੇਰੇ ਸਵੇਰੇ ਬਾਹਰ ਬਹੁਤ ਅੱਛਾ ਲੱਗਦਾ ਦੇਖਣਾ ਫਿਰਨਾ ਜਾਂ ਮੌਸਮ ਬਹੁਤ ਵਧੀਆ ਲੱਗਦਾ ਹੈਗਾ ਤੇ ਅੱਛੀ ਜਿਹੀ ਵਾਈਬ ਆਉਂਦੀ ਹੈ ਸੁਬਾਹ ਸੁਬਾਹ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਆਪਣਾ ਅੰਦਰ। ਅੰਦਰ ਆਈ ਤਾਂ ਦੇਖਿਆ ਕਿ ਆਟਾ ਪਿਸਵਾਉਣਾ ਸੀਗਾ ਅਸੀਂ ਤੇ ਉਹਨੂੰ ਕਣਕ ਨੂੰ ਚੈੱਕ ਕੀਤਾ। ਕਣਕ ਦੇ ਵਿੱਚ ਥੋੜ੍ਹਾ ਜਿਹਾ ਹਾਲੇ ਧੋਣੀ ਸੀ, ਸਾਫ਼ ਕਰਨੀ ਸੀਗੀ ਤੇ ਫਿਰ ਮੈਂ ਕਿਹਾ ਚੱਲ ਆਪਾਂ ਫਿਰ ਇੱਕ ਦੋ ਦਿਨਾਂ ਨੂੰ ਪਿਹਾ ਲਾਂਗੇ ਸਾਫ਼ ਕਰਕੇ। ਤੇ ਉਸ ਤੋਂ ਬਾਅਦ ਫਿਰ ਅਸੀਂ ਚੈੱਕ ਕੀਤਾ, ਪਾਪਾ ਕਹਿੰਦੇ ਹਾਂ ਹੋਊਗਾ। ਤੇ ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਸਾਈਡ 'ਤੇ ਕਰਕੇ ਫਿਰ ਮੈਂ ਆਪਣੀ ਡੇਲੀ ਰੂਟੀਨ ਦੇ ਜਿਹੜੇ ਮੇਰੇ ਕੰਮ ਹੁੰਦੇ ਕਰਨ ਲੱਗ ਗਈ ਸੀ, ਕਿਉਂਕਿ ਮੈਨੂੰ ਵੀ ਇੰਝ ਸੀਗਾ ਕਿ ਸੁਬਾਹ ਜਲਦੀ ਉੱਠੀ ਹਾਂ ਤਾਂ ਜਿੰਨੇ ਕੰਮ ਕਰ ਲਾਂ ਵਧੀਆ ਗੱਲ ਹੈ, ਕਿਉਂਕਿ ਨਾ ਮੇਰਾ ਕੰਮ ਨਾ 10-11 ਵਜੇ ਤੋਂ ਬਾਅਦ ਹੀ ਹੁੰਦਾ ਗਾ। ਜਿਵੇਂ ਮੋਕਸ਼ੀ ਨੂੰ ਪਹਿਲਾਂ ਸਕੂਲ ਭੇਜਣਾ ਹੁੰਦਾ, ਜਦੋਂ ਤੱਕ ਮੋਕਸ਼ੀ ਦੇ ਪਾਪਾ ਨਹੀਂ ਜਾਂਦੇ ਉਦੋਂ ਤੱਕ ਮੇਰਾ ਕੰਮ ਲੇਟ ਹੋ ਜਾਂਦਾ ਗਾ। ਤੇ ਤਾਂ ਹੀ ਮੈਂ ਸੁਬਾਹ ਜਲਦੀ ਉੱਠੀ ਸੀ ਕਿ ਮੈਂ ਟਾਈਮ ਨਾਲ ਫ੍ਰੀ ਹੋ ਜਾਊਂ, ਕਿਉਂਕਿ ਨਾ ਗਰਮੀ ਬਹੁਤ ਹੋਣ ਲੱਗ ਗਈ। ਜਿਵੇਂ ਜਿਵੇਂ ਗਰਮੀ ਦਾ ਮੌਸਮ ਹੈ, ਮੈਨੂੰ ਹੁਣ ਮੇਰਾ ਟਾਈਮਿੰਗ ਵੀ ਚੇਂਜ ਕਰਨਾ ਪਊਗਾ। ਵੈਸੇ ਮੋਕਸ਼ੀ ਟਾਈਮਿੰਗ ਚੇਂਜ ਹੋ ਗਿਆ, ਹੁਣ 8:30 ਤੋਂ 11:30 ਹੋ ਗਿਆ। ਪਹਿਲਾਂ 9:30 ਦਾ ਸੀ, ਸੋਰੀ 9 ਵਜੇ ਦਾ ਸੀਗਾ ਸਕੂਲ ਦਾ ਟਾਈਮ, ਹੁਣ 8:30 ਦਾ ਹੋ ਗਿਆ, ਕਿਉਂਕਿ ਗਰਮੀ ਬਹੁਤ ਹੋ ਗਈ। ਤੇ ਹੁਣ ਛੁੱਟੀਆਂ ਦੇਖੋ ਕਦੋਂ ਕਰਦੇ ਆ ਮੋਕਸ਼ੀ ਨੂੰ। ਤੇ ਬਸ ਸੁਬਾਹ ਸੁਬਾਹ ਗਰਮੀ ਨਹੀਂ ਸੀਗੀ ਤਾਂ ਮੈਂ ਆਰਾਮ ਨਾਲ ਕੰਮ ਕਰ ਲਿਆ, ਕਿਉਂਕਿ ਦੁਪਹਿਰ ਨੂੰ ਜਦੋਂ ਮੇਰਾ ਕੰਮ ਨਿਬੜਦਾ ਉਦੋਂ ਤੱਕ ਬਹੁਤ ਗਰਮੀ ਹੋ ਜਾਂਦੀ ਹੈ ਅਤੇ ਮੈਨੂੰ ਬਹੁਤ ਗਰਮੀ ਲੱਗਦੀ ਸੀ। ਤਾਂ ਅੱਜ ਫਿਰ ਮੈਂ ਤਾਂ ਕਰਕੇ ਜਲਦੀ ਉੱਠੀ ਸੀ ਅਤੇ ਬਸ ਮੈਂ ਆਪਣਾ ਫਟਾਫਟ ਮੈਂ ਕਿਹਾ ਚਲੋ ਸਫਾਈਆਂ ਕਰ ਲੈਂਦੀ ਹਾਂ। ਸਭ ਤੋਂ ਪਹਿਲਾਂ ਮੈਂ ਬਾਹਰ ਆਪਣੇ ਝਾੜੂ ਲਗਾਇਆ, ਉਸ ਤੋਂ ਬਾਅਦ ਫਿਰ ਮੈਂ ਸਾਰਾ ਵਿਹੜਾ ਧੋਇਆ, ਬਾਹਰੋਂ ਸਾਰੀ ਗਲੀ ਦੇ ਵਿੱਚੋਂ ਪਾਣੀ ਮਾਰਿਆ, ਕਿਉਂਕਿ ਸੁਬਹ ਸੁਬਹ ਅੱਛਾ ਲੱਗਦਾ ਹੈ ਨਾ ਬਾਹਰ, ਵਧੀਆ ਵਾਈਬ ਜਿਹੀ ਵਧੀਆ ਹੁੰਦੀ ਹੈਗੀ। ਅਤੇ ਬਸ ਮੈਂ ਆਪਣਾ ਕੰਮ ਲੱਗ ਗਈ ਸੀਗੀ। ਉਸ ਤੋਂ ਬਾਅਦ ਫਿਰ ਮੈਂ ਬਾਹਰ ਪੋਚਾ ਪਾਚਾ ਮਾਰਿਆ ਸਾਰਾ, ਕਿਉਂਕਿ ਪਹਿਲਾਂ ਮੈਨੂੰ ਐ ਸੀ ਮੈਂ ਬਾਹਰਲਾ ਏਰੀਆ ਸਾਫ਼ ਕਰ ਲੈਂਦੀ ਹਾਂ, ਕਿਉਂਕਿ ਅੰਦਰ ਮੋਕਸ਼ੀ ਹੋਰੀ ਅਤੇ ਉਹਦੇ ਪਾਪਾ ਸੁੱਤੇ ਪਏ ਸੀ, ਫਿਰ ਸਾਰਾ ਬੈੱਡ 'ਤੇ ਉਵੇਂ ਖਲਾਰਾ ਪਿਆ ਸੀ। ਅਤੇ ਫਿਰ ਮੈਂ ਉਹਦੀ ਕਿੰਨਾ ਚਿਰ ਉਹਨਾਂ ਦੋਨਾਂ ਦੀ ਵੇਟ ਕੀਤੀ, ਉਠਾਇਆ, ਨਹੀਂ ਉੱਠੇ। ਉਸ ਤੋਂ ਬਾਅਦ ਫਿਰ ਮੈਂ ਜਾ ਕੇ ਆਪਣਾ ਅੰਦਰੋਂ ਸਫਾਈਆਂ ਕਰੀਆਂ। ਮੈਂ ਕਿਹਾ ਇਹਨਾਂ 'ਤੇ ਨਹੀਂ ਉੱਠਣਾ ਹੈਗਾ, ਕਿਉਂਕਿ ਫਿਰ ਮੈਂ ਤਾਂ ਕੰਮ ਕਰਨਾ ਸੀਗਾ, ਤਾਂ ਹੀ ਸੁਬਾਹ ਜਲਦੀ ਉੱਠੀ ਸੀ। ਤਾਂ ਫਿਰ ਮੈਂ ਆਪਣਾ ਉੱਠ ਕੇ ਆਪਣਾ ਕੰਮ ਕਰ ਲਿਆ ਸੀਗਾ, ਝਾੜੂ ਪੋਚਾ ਜੋ ਵੀ ਸਾਰਾ ਕੰਮ ਕਰ ਲਿਆ ਸੀ ਇਹਨਾਂ ਦੇ। ਫਿਰ ਬਾਅਦ ਦੇ ਵਿੱਚ ਮੈਂ ਇਹਨਾਂ ਦੋਨਾਂ ਨੂੰ ਉਠਾਇਆ, ਦੋਨੋਂ ਬਾਪ ਅਤੇ ਧੀ ਇਕੱਠੇ ਹੀ ਉੱਠੇ। ਮੋਕਸ਼ੀ ਨੂੰ ਤਾਂ ਮੈਂ ਬਹੁਤ ਉਠਾਇਆ, ਹਿਲਾਇਆ ਵੀ। ਉਂਝ ਜੇ ਆਪਣੀ ਮਰਜ਼ੀ ਹੋਊਗੀ ਤਾਂ ਉੱਠ ਵੀ ਜਾਊਗੀ, ਪਰ ਜਦੋਂ ਮੈਂ ਕਹੂੰਗੀ ਉਹਨੇ ਕਦੇ ਨਹੀਂ ਉੱਠਣਾ। ਅਸੀਂ ਜਿੰਨਾ ਮਰਜ਼ੀ ਉਠਾ ਲਈਏ ਪਰ ਇਹ ਨਹੀਂ ਉੱਠਣਾ। ਇਹ ਸਕੂਲ ਵੀ ਬਹੁਤ ਲੇਟ ਗਈ ਸੀ। ਸਕੂਲ ਦਾ ਟਾਈਮ ਹੈ 9 ਵਜੇ ਦਾ, ਪਰ ਇਹ 9:30 ਗਈ ਸੀਗੀ, ਕਿਉਂਕਿ ਉੱਠੀ 8:30 ਤੋਂ ਬਾਅਦ ਸੀਗੀ। ਅਤੇ ਫਿਰ ਮੈਂ ਇਹਦੀ ਫਟਾਫਟ ਪਰੌਂਠੀ ਬਣਾਈ, ਫਟਾਫਟ ਇਹਨੂੰ ਤਿਆਰ ਕਰਿਆ। ਉਠਾਉਂਦੇ ਸਾਰ ਨਹਿਲਾਇਆ ਵੀ ਨਹੀਂ ਮੈਨੇ। ਮੈਂ ਕਿਹਾ ਚੱਲ ਕੋਈ ਨਹੀਂ, ਆ ਕੇ ਨਹਿਲਾ ਦੂੰਗੀ। ਕੁਛ ਨਾ ਇਹਨੂੰ 10-12 ਦਿਨ ਹੋ ਗਏ ਕੋਲਡ ਦੀ ਪ੍ਰੋਬਲਮ ਹੋਈ ਪਈ ਆ ਅਤੇ ਪਤਾ ਨਹੀਂ ਠੀਕ ਨਹੀਂ ਹੋਣ 'ਤੇ ਆ ਰਹੀ। ਕੁਛ ਮੈਡੀਸਨ ਵਗੈਰਾ ਇਹ ਖਾਂਦੀ ਨਹੀਂ ਹੈਗੀ, ਨਾ ਹੀ ਮੈਨੂੰ ਕੋਈ ਦੇਸੀ ਨੁਸਖਾ ਕਰਨ ਦਿੰਦੀ। ਤਾਂ ਫਿਰ ਉਹਦੇ ਕਰਕੇ ਹੁਣ ਆਪਣੇ ਆਪ ਹੌਲੀ ਹੌਲੀ ਆਰਾਮ ਨਾਲ ਹੀ ਠੀਕ ਹੋਏਗਾ। ਅਤੇ ਬਸ ਫਿਰ ਥੋੜ੍ਹੇ ਜਿਹੇ ਮੇਰੇ ਕਿਚਨ ਦੇ ਵਿੱਚ ਬਰਤਨ ਪਏ ਸੀਗੇ, ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਹਾਲੇ ਤੱਕ ਤਾਂ ਉੱਠੇ ਨਹੀਂ ਹੈ, ਫਿਰ ਮੈਂ ਆਪਣੀ ਸਬਜ਼ੀ ਦੀ ਤਿਆਰੀ ਕਰਨ ਲੱਗ ਗਈ ਸੀਗੀ। ਮੈਂ ਕਿਹਾ ਚਲੋ ਸਬਜ਼ੀ ਬਣਾ ਲੈਂਦੀ ਹਾਂ, ਜਿੰਨੇ ਕੰਮ ਜਲਦੀ ਹੋ ਜਾਣਗੇ ਵਧੀਆ ਗੱਲ ਹੈ। ਅਤੇ ਫਿਰ ਮੈਂ ਆਪਣੀ ਸਬਜ਼ੀ ਕੱਟ ਕਰਨ ਲੱਗ ਗਈ। ਮੈਂ ਸੋਚਿਆ ਪਹਿਲਾਂ ਕੀ ਬਣਾਵਾਂ, ਅਤੇ ਫਿਰ ਮੈਂ ਆਲੂ ਬੈਂਗਣ ਪਏ ਸੀਗੇ, ਮੈਂ ਚਲ ਸੁੱਕੇ ਆਲੂ ਬੈਂਗਣ ਬਣਾ ਲੈਂਦੇ ਹਾਂ, ਸੁੱਕੇ ਬਹੁਤ ਟੇਸਟੀ ਲੱਗਦੇ ਹੈਗੇ। ਅਤੇ ਫਿਰ ਮੈਂ ਆਲੂ ਬੈਂਗਣ ਕੱਟ ਕੇ ਆਪਣੇ ਸੁੱਕੀ ਸਬਜ਼ੀ ਬਣਾਈ ਸੀਗੀ ਅਤੇ ਬਸ ਮੇਰੀ ਸਬਜ਼ੀ ਬਣ ਗਈ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਮੋਕਸ਼ੀ ਤੇ ਉਹਦੇ ਪਾਪਾ ਨੂੰ ਉਠਾਇਆ ਸੀਗਾ। ਸੋ ਹਾਂਜੀ ਗਾਇਸ, ਜਿਹੜਾ ਮੇਰੀ ਵੀਡੀਓ ਦੇ ਵਿੱਚ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਹੈ ਨਾ ਤੁਹਾਡੇ ਇੱਕ ਲਾਈਕ ਨਾਲ ਜਾਂ ਸਬਸਕ੍ਰਾਈਬ ਨਾਲ ਕੁਛ ਹੋਣਾ ਨਹੀਂ ਹੈਗਾ ਅਤੇ ਮੈਨੂੰ ਬਹੁਤ ਵੱਡੀ ਮੋਟੀਵੇਸ਼ਨ ਮਿਲ ਜਾਂਦੀ ਹੈ ਕਿ ਹਾਂ ਮੇਰੀ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ। ਅਤੇ ਪਲੀਜ਼ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਨਾਲੇ ਮੈਨੂੰ ਸੁਜੈਸ਼ਨ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਜੇ ਕੋਈ ਕਮੀ ਲੱਗਦੀ ਹੈ ਤਾਂ ਵੀ ਦੱਸਿਆ ਕਰੋ ਮੈਨੂੰ। ਜੇ ਕੋਈ ਮੇਰੀ ਕਮੀ ਕੱਢੇਗਾ ਤਾਂ ਹੀ ਮੈਨੂੰ ਕੁਛ ਪਤਾ ਲੱਗੇਗਾ ਕਿ ਮੇਰੀ ਕਿੱਥੇ ਗਲਤੀ ਹੈ। ਬਾਕੀ ਕੋਈ ਗਲਤੀ ਸ਼ਲਤੀ ਹੋਏ ਤਾਂ ਮਾਫ ਕਰ ਦਿਓ ਆਪਣੀ ਭੈਣ ਸਮਝ ਕੇ। ਅਤੇ ਬਸ ਮੇਰਾ ਐਵੇਂ ਰੂਟੀਨ ਚੱਲਦਾ ਰਹਿੰਦਾ ਸਾਰਾ ਦਿਨ। ਅਤੇ ਮੈਨੂੰ ਇਹ ਵੀ ਜ਼ਰੂਰ ਦੱਸਣਾ ਕਿ ਮੈਂ ਲਾਈਵ ਆਵਾਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂ ਜਾਂ ਨਾ, ਮੈਨੂੰ ਇਹ ਵੀ ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਮੈਂ ਲਾਈਵ ਆਉਣਾ ਵੈਸੇ ਜ਼ਿਆਦਾ ਪਸੰਦ ਨਹੀਂ ਕਰਦੀ, ਕਿਉਂਕਿ ਮੈਨੂੰ ਨਹੀਂ ਪਸੰਦ ਲਾਈਵ ਆਉਣਾ। ਅਤੇ ਪਰ ਜੇ ਤੁਹਾਨੂੰ ਲੱਗਦਾ ਕਿ ਹੈ ਨਾ ਅਗਰ ਤੁਹਾਨੂੰ ਖੁਸ਼ੀ ਹੁੰਦੀ ਹੈ ਤਾਂ ਮੈਂ ਕੋਈ ਗੱਲ ਨਹੀਂ, ਉਹ ਵੀ ਆਪਾਂ ਸ਼ੁਰੂ ਕਰ ਲਾਂਗੇ, ਕੋਈ ਗੱਲ ਨਹੀਂ। ਅਤੇ ਬਸ ਉਸ ਤੋਂ ਬਾਅਦ ਮੈਂ ਆਪਣੀ ਸਬਜ਼ੀ ਸੁਬਜ਼ੀ ਕੱਟ ਕਰ ਰਹੀ ਸੀ ਕਿ ਤੁਹਾਨੂੰ ਸਾਰਾ ਮੈਂ ਦੱਸਿਆ ਹੀ ਹੈ। ਉਸ ਤੋਂ ਬਾਅਦ ਮੈਂ ਸਬਜ਼ੀ ਨੂੰ ਤੜਕਾ ਲਗਾਉਂਗੀ ਅਤੇ ਨਾਲ ਨਾਲ ਫਿਰ ਵਿੱਚ ਵਿੱਚ ਮੈਨੂੰ ਜਿਹੜਾ ਕੰਮ ਨਜ਼ਰ ਆਉਂਦਾ ਜਾਂਦਾ ਕੋਈ ਵੀ ਤਾਂ ਮੈਂ ਕਰਦੀ ਰਹਿੰਦੀ। ਮੈਂ ਫਿਰ ਬਰਤਨ ਧੋ ਕੇ ਨਾ ਆਪਣੇ ਸਾਰੇ ਭਾਂਡੇ ਬਾਹਰ ਰੱਖੇ ਹੀ ਸੀਗੀ, ਟੋਕਰਾ ਉਠਾ ਕੇ ਵੀ ਚਲੋ ਸੁੱਕ ਜਾਣਗੇ, ਕਿਉਂਕਿ ਅੰਦਰ ਭਾਂਡੇ ਸੁੱਕਦੇ ਨਹੀਂ ਹੈਗੇ, ਫਿਰ ਜੋੜਨੇ ਹੁੰਦੇ ਆ ਟੋਕਰੇ ਦੇ ਵਿੱਚ। ਤਾਂ ਫਿਰ ਮੈਂ ਬਾਹਰ ਰੱਖ ਆਈ ਸੀਗੀ ਵੀ ਚਲ ਸੁੱਕ ਜਾਣਗੇ, ਕਿਉਂਕਿ ਬਾਹਰ ਸਾਰੀ ਸਫਾਈ ਕੀਤੀ ਹੋਈ ਸੀਗੀ। ਅਤੇ ਅੱਜ ਕੱਲ੍ਹ ਵੈਸੇ ਨਾ ਤਾਂ ਬਾਰਿਸ਼ ਪੈ ਰਹੀ ਹੈ ਨਾ ਹੀ ਕੁਛ, ਬਹੁਤ ਗਰਮੀ ਹੋਈ ਪਈ ਹੈਗੀ ਅਤੇ ਟੈਂਪਰੇਚਰ 40 ਤੋਂ ਅੱਪ ਜਾ ਰਿਹਾ I think. ਅਤੇ ਬਸ ਮੈਂ ਆਪਣਾ ਮੋਕਸ਼ ਨੂੰ ਲੈ ਕੇ ਅੰਦਰ ਹੀ ਬੈਠੀ ਰਹਿੰਦੀ ਹਾਂ, ਜ਼ਿਆਦਾ ਬਾਹਰ ਆਪਾਂ ਜਾਈਦਾ ਨਹੀਂ ਹੈਗਾ ਕਿਤੇ। ਅਤੇ ਜੇ ਕਿਤੇ ਜਾਊਂਗੀ ਤਾਂ ਬਾਕੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ।
ਬਸ ਸਾਰਾ ਦਿਨ ਵਧੀਆ ਬੀਤ ਜਾਂਦਾ ਹੈਗਾ, ਪਤਾ ਹੀ ਨਹੀਂ ਲੱਗਦਾ ਟਾਈਮ ਕਦੋਂ ਲੰਘ ਜਾਂਦਾ, ਸਵੇਰ ਕਦੋਂ ਹੁੰਦੀ ਹੈ ਅਤੇ ਰਾਤ ਕਦੋਂ ਹੁੰਦੀ ਹੈ। ਅਤੇ ਮੋਕਸ਼ੀ ਦੁਪਹਿਰੇ ਸੌਂਦੀ ਨਹੀਂ ਹੈ। ਮੈਨੂੰ ਤਾਂ ਵੈਸੇ ਨੀਂਦ ਆਉਂਦੀ ਹੈ ਦੁਪਹਿਰੇ, ਮੈਂ ਤਾਂ ਸੋ ਜਾਂ ਜੇ ਮੋਕਸ਼ੀ ਸੋ ਜੇ ਤਾਂ, ਪਰ ਇਹ ਸੌਂਦੀ ਨਹੀਂ ਹੈਗੀ, ਤਾਂ ਫਿਰ ਉਹਦੇ ਕਰਕੇ ਫਿਰ ਮੈਂ ਵੀ ਨਹੀਂ ਸੌਂਦੀ ਹੈਗੀ। ਫਿਰ ਮੈਂ ਵੀ ਆਪਣਾ ਕੰਮ ਐਡੀਟਿੰਗ ਕਰ ਲੈਂਦੀ ਹਾਂ, ਜੋ ਵੀ ਸ਼ੂਟ ਕਰਿਆ ਹੁੰਦਾ ਗਾ, ਅਤੇ ਮੈਂ ਜਾਂ ਵੀਡੀਓ ਦੇ ਥੰਬਨੇਲ ਵਗੈਰਾ ਜੋ ਬਣਾਉਣਾ ਹੁੰਦਾ, ਮੈਂ ਆਪਣਾ ਕੰਮ ਲੱਗੀ ਰਹਿੰਦੀ ਹਾਂ। ਅਤੇ ਬਸ ਮੈਂ ਫਿਰ ਉਸ ਤੋਂ ਬਾਅਦ ਮੈਂ ਆਪਣੇ ਵਲੋਗ ਦੀ ਜਦੋਂ ਐਂਡਿੰਗ ਕਰਤੀ ਸੀ, ਉਸ ਤੋਂ ਬਾਅਦ ਫਿਰ ਮੈਂ ਸਾਰੇ ਕੱਪੜੇ ਪ੍ਰੈਸ ਕਰੇ, ਪ੍ਰੈਸ ਕਰਕੇ ਸਾਰੇ ਅਲਮਾਰੀ ਦੇ ਵਿੱਚ ਜੋੜੇ। ਵੈਸੇ ਇੱਕ ਦੋ ਪੈਂਟਾਂ ਹਾਲੇ ਵੀ ਰਹਿ ਗਈਆਂ, ਕਰਦੀ ਹਾਂ ਜੇ ਹੁਣ ਟਾਈਮ ਲੱਗਦਾ ਤਾਂ ਮੈਨੂੰ। ਜਿਵੇਂ ਜਿਵੇਂ ਮੈਨੂੰ ਟਾਈਮ ਲੱਗਦਾ ਰਹਿੰਦਾ ਨਾ, ਮੈਂ ਕੰਮ ਉਵੇਂ ਉਵੇਂ ਕਰਦੀ ਰਹਿੰਦੀ ਹਾਂ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਅਸੀਂ ਦੁਪਹਿਰ ਦੀ ਰੋਟੀ ਰੂਟੀ ਖਾਈ ਸੀਗੀ। ਬਸ ਇਸੇ ਤਰ੍ਹਾਂ ਸਾਰਾ ਦਿਨ ਬੀਤ ਗਿਆ ਸੀਗਾ, ਪਤਾ ਵੀ ਨਹੀਂ ਲੱਗਿਆ। ਅਤੇ ਬਾਕੀ ਮੋਕਸ਼ੀ ਚੱਲ ਜਾਂਦੀ ਆਪਣੀ ਬੂਆ ਘਰ ਖੇਲਣ ਅਤੇ ਖੇਲ ਕੇ ਆ ਜਾਂਦੀ ਹੈਗੀ। ਜਦੋਂ ਅੱਜ ਵੈਸੇ ਉਹਦੀ ਬੂਆ ਤਾਂ ਹੈ ਨਹੀਂ ਸੀ, ਉਹਦੇ ਚਾਚੂ ਲੈ ਗਏ ਸੀ ਉਹਨਾਂ ਦੇ ਘਰ ਹੀ, ਅਤੇ ਬਸ ਉਹਨਾਂ ਨਾਲ ਖੇਲ ਆਈ ਥੋੜ੍ਹਾ ਚਿਰ। ਉਸ ਤੋਂ ਬਾਅਦ ਫਿਰ ਹੁਣ ਉਹ ਆਪਣੀ ਦਾਦੀ ਨਾਲ ਬੈਠੀ ਹੋਈ ਹੈ, ਲੱਗ ਰਹੀ ਹੈ ਆਪਣਾ ਸਕੈਚ ਅਤੇ ਡਰਾਇੰਗ ਲੈ ਕੇ ਬੈਠੀ ਉਹਨਾਂ ਨਾਲ ਖੇਲ ਰਹੀ ਹੈਗੀ। ਅਤੇ ਬਸ ਬੱਚੇ ਨੂੰ ਤਾਂ ਐਵੇਂ ਹੁੰਦਾ ਕਿ ਮੇਰੇ ਨਾਲ ਕੋਈ ਖੇਲੇ, ਪਰ ਉਹੀ ਹੁੰਦਾ ਨਾ ਆਪਾਂ ਨੂੰ ਐਵੇਂ ਹੋ ਜਾਂਦਾ ਕਿ ਆਹ ਕੰਮ ਕਰਨਾ, ਉਹ ਕੰਮ ਕਰਨਾ, ਤਾਂ ਉਹਦੇ ਚੱਕਰ 'ਚ ਵਿਚਾਰੇ ਬੱਚੇ ਨਾਲ ਆਪਾਂ ਖੇਲ ਨਹੀਂ ਪਾਉਂਦੇ। ਪਰ ਬੱਚੇ ਨੂੰ ਵੀ ਟਾਈਮ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਮਾਂ ਜਦੋਂ ਜੇ ਲੰਘ ਜੇ ਨਾ ਇੱਕ ਵਾਰ, ਫਿਰ ਵਾਪਸ ਨਹੀਂ ਆਉਣਾ ਹੈਗਾ। ਅਤੇ ਜਿੰਨਾ ਆਪਾਂ ਆਪਣੇ ਬੱਚੇ ਨਾਲ ਇੰਜੋਏ ਕਰ ਲਈਏ ਤਾਂ ਵਧੀਆ ਗੱਲ ਆ, ਹੈ ਨਾ। ਮੈਂ 6 ਵਜੇ ਸ਼ੁਰੂ ਹੋਈ ਸੀ ਅਤੇ 10 ਵਜੇ ਬਿਲਕੁਲ ਫ੍ਰੀ ਹੋ ਗਈ ਸੀਗੀ ਆਪਣੇ ਘਰ ਦੇ ਸਾਰੇ ਕੰਮਾਂ ਤੋਂ। ਉਸ ਤੋਂ ਬਾਅਦ ਫਿਰ ਮੈਂ ਜਾ ਕੇ ਕਿਤੇ ਪ੍ਰੈਸ ਲਗਾਈ ਸੀਗੀ। ਵੀ ਇਹ ਹੈ ਕਿ ਜਲਦੀ ਉੱਠਣ ਦਾ ਫਾਇਦਾ ਤਾਂ ਆਪਾਂ ਨੂੰ ਹੈਗਾ, ਹੈ ਨਾ। ਜੇ ਆਪਾਂ ਜਲਦੀ ਉੱਠਦੇ ਹਾਂ ਤਾਂ ਆਪਣੇ ਕੰਮ ਵਧੀਆ ਆਸਾਨੀ ਨਾਲ ਹੋ ਜਾਂਦੇ ਆ। ਕੁਛ ਮੋਕਸ਼ੀ ਸੁੱਤੀ ਪਈ ਸੀ ਮੇਰੇ, ਤਾਂ ਜਲਦੀ ਆਸਾਨੀ ਨਾਲ ਕੰਮ ਹੋ ਗਏ। ਅਤੇ ਮੈਂ ਹੁਣ ਅੰਦਰ ਲੈ ਕੇ ਜਾਂਦੀ ਹਾਂ ਆਪਣਾ ਝਾੜੂ, ਅੰਦਰੋਂ ਮਾਰ ਕੇ ਲੈਂਦੀ। ਅੰਦਰ ਨਾ ਮੋਕਸ਼ੀ ਅਤੇ ਉਹਦੇ ਪਾਪਾ ਸੁੱਤੇ ਪਏ ਸੀਗੇ ਅਤੇ ਮੈਂ ਆਰਾਮ ਨਾਲ ਹੌਲੀ ਹੌਲੀ ਮਾਰ ਕੇ ਲਈ ਕਿ ਉੱਠ ਨਾ ਜਾਣ ਕਿਤੇ। ਪਹਿਲਾਂ ਫੈਨ ਆਫ ਕਰਿਆ, ਫਿਰ ਉਸ ਤੋਂ ਬਾਅਦ ਫਟਾਫਟ ਚਲਾ ਦਿੱਤਾ ਅਤੇ ਲਾਈਟ ਬੰਦ ਕਰਤੀ ਕਿ ਕਿਤੇ ਉੱਠ ਨਾ ਜਾਣ ਕਿਤੇ, ਮੈਨੂੰ ਫਿਰ ਬੋਲਣ ਕਿ ਕਿਉਂ ਰੌਲਾ ਪਾਈ ਜਾਂਦੀ ਹੈ ਸੁਬਹ ਸੁਬਹ। ਅਤੇ ਇਹ ਥੋੜ੍ਹਾ ਲੇਟ ਹੀ ਉੱਠਦੇ ਨੇ, ਅਤੇ ਕਿਉਂਕਿ 10 ਵਜੇ ਜਾਂਦੇ ਆ ਦੁਕਾਨ 'ਤੇ, ਸ਼ੋਪ 'ਤੇ। ਇੱਥੇ ਸਾਡੇ ਪਟਿਆਲਾ ਦੇ ਵਿੱਚ ਮਾਰਕੀਟ ਦਾ ਟਾਈਮ 10 ਵਜੇ ਦਾ, ਅਤੇ ਬਸ ਲੇਟ ਹੀ ਜਾਂਦੇ ਆ।
ਤੇ ਬਸ ਹੁਣ ਮੈਂ ਆਪਣਾ ਫਟਾਫਟ ਸਾਰੇ ਘਰ ਦੇ ਵਿੱਚ ਝਾੜੂ ਲਗਾ ਲੂੰਗੀ ਤੇ ਆਪਣਾ ਪੋਚਾ ਪੋਚਾ ਵੀ ਲਗਾ ਲੂੰਗੀ ਨਾਲ ਹੀ। ਤੇ ਮੈਂ ਜ਼ਿਆਦਾ ਫਿਰ ਸ਼ੂਟਿੰਗ ਨਹੀਂ ਕੀਤੀ ਕਿਉਂਕਿ ਮੇਰੀ ਵੀਡੀਓ ਵੀ ਬਹੁਤ ਲੰਬੀ ਹੋ ਰਹੀ ਸੀਗੀ ਤੇ ਮੈਂ ਫਿਰ ਉੱਥੇ ਐਂਡ ਕਰ ਰਿਹਾ ਸੀਗਾ, ਕਿਉਂਕਿ ਫਿਰ ਮੈਨੂੰ ਐਵੇਂ ਸੀਗਾ ਤੁਸੀਂ ਵੀ ਨਾ ਬੋਰ ਹੋ ਰਹੇ ਹੋ। ਮੈਂ ਤਾਂ ਡੇਲੀ ਰੂਟੀਨ ਦੇ ਜਿਹੜੇ ਕੰਮ ਕਰਦੇ ਤੁਹਾਨੂੰ ਦਿਖਾ ਹੀ ਰਹੀ ਹਾਂ, ਹੈ ਨਾ। ਤੇ ਵਿੱਚ ਵਿੱਚ ਕੁਛ ਕੁਛ ਮੈਂ ਸਕਿੱਪ ਵੀ ਕਰ ਦਿੰਦੀ ਹਾਂ ਵੀ ਚਲੋ ਕੋਈ ਨਹੀਂ। ਤੇ ਦੇਖੋ ਆਪਣੀ ਸਬਜ਼ੀ ਬਣ ਗਈ, ਤਿਆਰ ਹੈ।
ਹੈਲੋ ਫਰੈਂਡਸ, ਸੁਬਹ ਦੀ ਮੈਂ ਅੱਜ 6 ਵਜੇ ਉੱਠ ਗਈ ਸੀ। ਕੱਲ੍ਹ 3 ਵਜੇ ਤੋਂ ਬਾਅਦ ਸ਼ਾਇਦ 5-6 ਵਜੇ ਤੱਕ ਮੈਂ ਸ਼ੂਟਿੰਗ ਕਰੀ ਕਿ ਜਿੰਨਾ ਕੁ ਮੈਂ ਆਪਣਾ ਰੂਟੀਨ ਤੁਹਾਨੂੰ ਦਿਖਾਇਆ ਉਹਦੇ 'ਚ। ਤੇ ਉਸ ਤੋਂ ਬਾਅਦ ਫਿਰ ਮੈਂ ਨਹੀਂ ਕਰੀ ਕਿਉਂਕਿ ਬਾਕੀ ਰੂਟੀਨ ਤੁਸੀਂ ਮੇਰਾ ਦੇਖਿਆ ਹੀ ਸੀਗਾ। ਤੇ ਬਾਕੀ ਉਸ ਤੋਂ ਬਾਅਦ ਮੈਂ ਮੋਰਨਿੰਗ 'ਚ ਸਟਾਰਟ ਕਰਿਆ ਸੀ ਆਪਣਾ ਵਲੌਗ। ਮੋਰਨਿੰਗ ਦੇ ਵਿੱਚ ਮੈਂ ਸੁਬਹ 6 ਵਜੇ ਉੱਠੀ ਸੀ ਅੱਜ। 6 ਵਜੇ ਉੱਠ ਕੇ ਆਪਣਾ ਚਾਹ ਚੂਹ ਪੀ ਕੇ ਫਿਰ ਮੈਂ ਆਪਣੇ ਕੰਮ ਲੱਗ ਗਈ ਸੀ। ਮੋਕਸ਼ੀ ਸੁੱਤੀ ਪਈ ਸੀਗੀ ਤੇ ਮੈਂ ਫਿਰ ਆਪਣਾ ਝਾੜੂ ਪੋਚਾ, ਇਹ ਸਬਜ਼ੀ, ਆਟਾ ਗੁੰਨਣਾ, ਰੋਟੀ, ਨਾਸ਼ਤਾ ਸਭ ਕੁਛ ਮੈਂ 10 ਵਜੇ ਤੱਕ ਕਰ ਲਿਆ। ਤੇ ਹੁਣ 10:30 ਹੋਏ ਨੇ, ਮੋਕਸ਼ੀ ਸਕੂਲ ਚਲੀ ਗਈ ਤੇ ਹੁਣ ਮੈਂ ਕਿਹਾ ਚਲੋ ਫ੍ਰੀ ਹੋ ਗਈ ਟਾਈਮ ਨਾਲ, ਹੁਣ ਮੈਂ ਹੋਰ ਕੋਈ ਕੰਮ ਕਰ ਲੈਣੀ ਆ। ਤੇ ਮੰਮੀ ਨੇ ਕੱਲ੍ਹ ਕੱਪੜੇ ਧੋਏ ਸੀਗੇ ਤੇ ਮੈਂ ਕਿਹਾ ਚੱਲ ਪ੍ਰੈਸ ਲਾ ਲੈਣੀ ਆ। ਮੈਂ ਹੁਣ ਨਾਲ ਪ੍ਰੈਸ ਲਾਉਂਗੀ ਤੇ ਨਾਲ ਹੀ ਕੱਪੜੇ ਪ੍ਰੈਸ ਕਰੂੰ, ਕੁਛ ਅਲਮਾਰੀ ਸੈਟਿੰਗ ਕਰੂੰਗੀ। ਤੇ ਚਲੋ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਦੇ ਨਾਲ, ਉਦੋਂ ਤੱਕ ਲਈ ਬਾਏ ਬਾਏ।